ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel, Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਦੋਸਤੋ, ਅੱਜ ਲੈ ਕੇ ਆਏ ਹਾਂ trolley, ਤਾਰਾ ਸੋਂ ਬਿਲਗੇ ਵਾਲਿਆਂ ਦੀ ਬਣੀ ਹੋਈ ਆ। ਬਹੁਤ ਵਧੀਆ ਹੈਵੀ trolley ਆ। ਸਾਈਜ਼ ਆ ਸੋਲਾਂ ਬਾਈ ਸੱਤ ਆ, ਡਬਲ ਢੇਰੀ ਆ, ਟਾਇਰ ਅੱਸੀ ਪਰਸੈਂਟ ਪੱਕੇ ਆ, ਹਿੱਸਾ ਰੇਲ ਵਾਲਾ ਆ, ਦਸ ਨਟੀ ਹੱਬ ਆ, ਉੱਪਰਲਾ ਬੈੱਡ ਸਾਢੇ ਤਿੰਨ ਫੁੱਟ ਦਾ ਆ। ਡਿਮਾਂਡ ਆ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ। ਏਰੀਆ ਫਗਵਾੜਾ ਆ, ਪੰਜਾਬ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ ਬਿਆਸੀ ਛੇ ਬਤਾਲੀ ਜ਼ੀਰੋ ਸੰਤਾਲੀ ਬਵੰਜਾ, ਬਿਆਸੀ ਛੇ ਬਤਾਲੀ ਜ਼ੀਰੋ ਸੰਤਾਲੀ ਬਵੰਜਾ।